ਕਿਸੇ ਨੂੰ ਵੱਸ 'ਚ ਕੀਤਾ ਜਾ ਸਕਦਾ?
ਅੱਛਾ, ਮੈਂ ਤੇ ਹੈਰਾਨ ਵੀ ਵੱਸ 'ਚ ਵੀ ਕੀਤਾ ਜਾ ਸਕਦਾ। ਪਾਕਿਸਤਾਨ ਸਾਰੇ ਨੂੰ ਵੱਸ 'ਚ ਕਰ ਲੈਂਦੇ, ਇੰਨੇ ਪੰਗੇ ਪਾਏ ਬਾਰਡਰ ਤੇ ਜਾ।
ਨਹੀਂ, ਹਰ ਰੋਜ਼ ਐਡਾਂ ਚੱਲਦੀਆਂ ਨਾ ਕਿ ਪਤਾ ਨਹੀਂ ਵਸ਼ ਕਰਨੀ ਕਿ ਵਸ਼ੀ ਕਰਨ ਤੇ ਮੁੱਠ ਕਰਨੀ ਤੇ ਪਤਾ ਨਹੀਂ ਕੀ ਕਰ ਲਓ ਤੇ ਮੁੱਠੀ 'ਚ ਕਰ ਲਾਂਗੇ ਕਿਸੇ ਨੂੰ ਤੇ ਜੇ ਕੋਈ ਸੌਕਣ ਹੈ ਤਾਂ ਉਹਨੂੰ ਕਰ ਲਾਂਗੇ, ਤਾਂ ਪੁੱਛ ਰਿਹਾ ਮੈਂ ਤੁਹਾਨੂੰ।
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ ਇਦਾਂ ਦਾ। ਉਹ ਨਹੀਂ ਨਹੀਂ, ਕਮਾਲ ਦੀ ਗੱਲ ਹੈ। ਆ ਨਹੀਂ ਨਹੀਂ ਨਹੀਂ, ਕੁਛ ਨਹੀਂ ਹੁੰਦਾ ਇਦਾਂ ਦਾ। ਹਾਂ, ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦਿੰਦੀ। ਬਾਰਿਸ਼ ਪੈ ਰਹੀ ਹੈ, ਹਨਾ? ਚਾਰ ਜਾਣੇ ਬਾਰਿਸ਼ 'ਚ ਭਿੱਜੇ, ਚਾਰ ਜਾਣੇ ਬਾਰਿਸ਼ 'ਚ ਭਿੱਜੇ। ਇੱਕ ਨੇ ਬਾਰਿਸ਼ ਨੂੰ ਇੰਜੋਏ ਕੀਤਾ, ਇੱਕ ਨੂੰ ਨਜ਼ਲਾ ਜ਼ੁਕਾਮ ਛਿੱਕਾਂ ਲੱਗ ਗਈਆਂ, ਹਨਾ? ਇੱਕ ਭਿੱਜ ਕੇ ਡਰ ਕੇ ਕਿ ਪਾਣੀ ਹੈ, ਨਹੀਂ ਮੈਂ ਨਹੀਂ ਜਾਣਾ, ਤੇ ਤੀਜਾ ਜੋ ਹੈ ਉਹਨੂੰ ਕੁਝ ਵੀ ਨਹੀਂ ਹੋਇਆ। ਇੱਕ ਨੂੰ ਕੁਝ ਨਹੀਂ ਹੋਇਆ, ਇੱਕ ਨੇ ਇੰਜੋਏ ਕੀਤਾ, ਇੱਕ ਨੇ। ਉਹ ਚਾਰਾਂ ਦੇ ਗ੍ਰਹਿ ਅਲੱਗ-ਅਲੱਗ। ਜਿਹਨੂੰ ਬੁਖਾਰ ਚੜਿਆ ਉਹਦਾ ਚੰਦਰਮਾ ਵੀਕ ਸੀ, ਤੇ ਇਹ ਇਸੇ ਨਾਲ ਰਿਲੇਟਡ ਐਗਜ਼ਾਮਪਲ ਦਿੱਤੀ ਹੈ ਮੈਂ ਤੁਹਾਨੂੰ। ਉਹਦਾ ਚੰਦਰ ਖਰਾਬ ਸੀ ਜਿਹਨੂੰ ਬੁਖਾਰ ਚੜਿਆ। ਜਿਹਨੇ ਇੰਜੋਏ ਕੀਤਾ ਉਹਦਾ ਚੰਦਰ ਤੇ ਸ਼ੁੱਕਰ ਸ਼ੁਭ ਸੀ। ਜਿਹਨੂੰ ਕੋਈ ਫਰਕ ਨਹੀਂ ਪਿਆ, ਮੀਂਹ ਪਿਆ ਨਹੀਂ ਪਿਆ, ਕੀ ਹੋਇਆ, ਕੁਛ ਨਹੀਂ ਹੋਇਆ, ਕੀ ਹੋਇਆ, ਚਾਰ ਕਣੇ, ਉਹਨੂੰ ਉਹ ਬੇਪਰਵਾਹ ਦਾ ਮੰਗਲ ਸੀ। ਤੇ ਜਿਹੜਾ ਡਰ ਗਿਆ, ਹਨਾ, ਉਹਦਾ ਚੰਦਰ 8 ਸੀ। ਹੁਣ ਮੈਂ ਤੁਹਾਨੂੰ ਇਹਦੀ ਐਗਜ਼ਾਮਪਲ ਦੇਣ ਲੱਗੀ ਆ। ਜਦੋਂ ਨਾ ਕੋਈ ਵੀ ਚੀਜ਼ ਇਫੈਕਟ ਤੁਹਾਡੇ ਤੇ ਉਦੋਂ ਕਰਦੀ ਆ ਜਦੋਂ ਤੁਹਾਡੇ ਗ੍ਰਹਿ ਸਟਰੋਂਗ ਨਹੀਂ ਹੁੰਦੇ, ਤੁਸੀਂ ਮੈਂਟਲੀ ਤੌਰ ਤੇ ਸਟਰੋਂਗ ਨਹੀਂ ਹੁੰਦੇ, ਤੁਸੀਂ ਆਪਣੀ ਪਾਵਰ ਨੂੰ ਆਪ ਨਹੀਂ ਸਮਝਦੇ। ਤਾਂ ਤੁਹਾਨੂੰ ਆਪਣੀ ਪਾਵਰ ਪਹਿਲਾਂ ਆਪ ਸਮਝਣੀ ਪੈਣੀ ਹੈ, ਤਾਂ ਹੀ ਦੂਜਾ ਅਸਰ ਤੁਹਾਡੇ ਤੇ ਕਰੂਗਾ ਜਾਂ ਨਹੀਂ ਕਰੂਗਾ। ਕੁਝ ਲੋਕ ਹੁੰਦੇ ਆ, ਕਿਸੇ ਦੀ ਗੱਲ ਸੁਣੀ ਉਦਾਂ ਹੀ ਤੁਰ ਪਏ ਉਹ ਕਰਨ। ਕਿਵੇਂ ਕਰ ਦੋਗੇ ਤੁਸੀਂ ਕਿਸੇ ਦਾ ਨੁਕਸਾਨ ਜਾਂ ਫਾਇਦਾ ਜਾਂ ਪਿੱਛੇ ਪਿੱਛੇ? ਇੱਥੇ ਤੇ ਹਰ ਕੋਈ ਦੂਜੇ ਬੰਦੇ ਨੂੰ ਪਿੱਛੇ ਲਾਈ ਫਿਰੇ ਜੇ ਇਦਾਂ ਵਸੀਕਰਨ ਹੁੰਦਾ ਹੋਵੇ। ਸੜਕ ਦੇ ਉੱਤੇ ਇਕੱਲਾ ਤੁਰਿਆ ਹੀ ਜਾਵੇ, ਚਲੋ ਜੀ ਐਸ਼ਵਰਿਆ ਰਾਏ ਨੂੰ ਕਰ ਲਓ ਜੀ, ਫਿਰ ਐਕਟਰ ਨੂੰ ਕਰ ਲਓ ਜੀ, ਆਪਣੇ ਪਿੱਛੇ ਲਾ ਲਓ ਜੀ। ਕੀ ਕਰਦੇ ਹੋ? ਇਦਾਂ ਦੇ ਕੁਝ ਨਹੀਂ ਹੁੰਦਾ, ਨਥਿੰਗ। ਇਹ ਤਾਂ ਵਹਿਮ ਹੈ ਪੂਰਾ, ਦਿਮਾਗ ਖਰਾਬ ਕਰਨ ਵਾਲੀਆਂ ਗੱਲਾਂ ਨੇ।
ਭਗਵੰਤ ਮਾਨ ਸਾਹਿਬ ਨੂੰ ਲਾ ਲਈਏ ਪਿੱਛੇ, ਸਵੇਰੇ ਡਿਸੀਜਨ ਕਰਾਈ ਜਾਈਏ,
ਮੈਂ ਕਹਿੰਦੀ ਹਾਂ ਕਹਿਣਾ ਨਹੀਂ ਚਾਹੀਦਾ, ਮੋਦੀ ਸਾਹਿਬ ਨੇ ਲਾ ਲਈ, ਪੰਜਾਬ ਨੂੰ ਕੁਝ ਹੋਰ ਕਰ ਦੇਣਾ, ਵਧੀਆ ਕਰ ਦੇਣਾ ਨਾ, ਹੋਰ ਪੈਸੇ ਲੈ ਲਈਏ, ਪਿੱਛੇ ਲਾ ਲਈਏ, ਸਾਰਿਆਂ ਨੂੰ ਲਾ ਲਈਏ।
ਹਾਂ ਹੋਰ ਹੋਰ ਪੈਸੇ ਲੈ ਲਈਏ ਵੀ ਪਿੱਛੇ ਲਾ ਲਈਏ ਉਹਨਾਂ ਨੂੰ।
ਮੈਂ ਨਾ, ਮੇਰੇ ਕੋਲ ਕੋਈ ਕਈ ਵਾਰੀ ਆਉਣਗੇ ਜੀ, ਸਾਡੇ ਨਾ ਕਿਸੇ ਨੇ ਕੁਝ ਕਰਤਾ, ਮੈਂ ਕਿਹਾ ਮੈਨੂੰ ਵੀ ਦੱਸੀ ਜਰਾ, ਮੈਂ ਵੀ ਕਰਨਾ ਦੋ ਚਾਰ ਤੇ। ਹੱਦ ਹੀ ਹੋਈ ਪਈ ਹੈ, ਕੌਣ ਕਰਦਾ ਕਿਸੇ ਤੇ ਕੁਝ?
ਨਹੀਂ ਹੋ ਸਕਦਾ, ਟੂਣਾ ਹੋ ਜਾਂਦਾ, ਜਿਵੇਂ ਆਪਾਂ ਸੜਕ ਤੇ ਤੁਰੇ ਜਾਂਦੇ ਟੂਣਾ ਹੋ ਗਿਆ।
ਮਨ ਦੀ ਤਸੱਲੀ ਹੈ, ਵਹਿਮ ਹੈ, ਦਿਮਾਗ ਖਰਾਬ ਕਰਨ ਵਾਲੀਆਂ ਗੱਲਾਂ ਨੇ, ਕੁਛ ਨਹੀਂ।
ਟੂਣਾ ਨਹੀਂ ਹੁੰਦਾ।
ਟੂਣਾ ਕੀ ਹੈ? ਇੱਕ ਐਨਰਜੀ ਹੈ, ਮੈਂ ਤੁਹਾਨੂੰ ਦੱਸਿਆ ਹੁਣ ਆਹ ਐਗਜ਼ਾਮਪਲ ਮੈਂ ਇਸੇ ਕਰਕੇ ਦਿੱਤੀ ਆ।
ਲਾਲ ਜਿਹਾ ਕੱਪੜਾ ਉੱਤੇ ਖੋਪਾ ਰੱਖਿਆ, ਨੇੜੇ ਤੇੜੇ ਤਿੰਨ ਚਾਰ ਲੱਡੂ ਰੱਖੇ, ਕਹਿੰਦੇ ਉੱਤੋਂ ਟੱਪ ਜੋ ਬਰਬਾਦ ਹੋ ਜਾਓਗੇ।
ਅੱਛਾ,
ਆ ਹੁਣ ਦੀਵਾਲੀ ਆਉਣ ਲੱਗੀ ਹੈ, ਸਾਡੇ ਇੱਥੇ ਚੌਂਕ 'ਚ ਦੇਖਿਓ ਕਈ ਵਾਰੀ ਔਰਤਾਂ ਇੱਕ ਚਿੱਟੇ ਕੱਪੜੇ 'ਚ ਆਉਂਦੀਆਂ ਇੱਥੇ ਪਟਿਆਲੇ ਅਸੀਂ ਜਿੱਥੇ ਰਹਿੰਦੇ ਹਾਂ, ਤੇ ਉਹ ਸਾਰੇ ਚੌਂਕ 'ਚ ਖੜ ਕੇ ਸਿਰ ਤੇ ਪਾਣੀ ਪਾਣਗੀਆਂ ਤੇ ਭਿੱਜ ਕੇ ਤੇ ਫਿਰ ਐਂ ਤੁਰ ਜਾਂਦੀਆਂ।
ਉਹਨਾਂ ਦੇ ਨਾ ਜਿਹੜੀਆਂ ਇਦਾਂ ਕਰਦੀਆਂ ਨਾ, ਉਹਨਾਂ ਦੇ ਘਰ ਜਾ ਕੇ ਮਾੜਾ ਜਿਹਾ ਦੇਖਿਓ ਕੀ ਹਾਲ ਆ। ਉਹ ਸਗਾ ਚ ਨਾ ਉਹੀ ਕਹਿੰਦੇ ਆ ਨਾ ਕਿ ਜਦੋਂ ਅਸੀਂ ਟੋਆ ਦੂਜੇ ਲਈ ਪੱਟਦੇ ਆ, ਪਹਿਲਾਂ ਆਪ ਗਿਰਦੇ ਆ। ਤਾਂ ਐਨਰਜੀ ਜਿੱਦਾਂ ਦੀ ਅਸੀਂ ਕੁਦਰਤ ਨੂੰ ਦਵਾਂਗੇ, ਦੂਜੇ ਨੂੰ ਦਵਾਂਗੇ, ਉਹਦੀ ਐਨਰਜੀ ਦਾ ਇਫੈਕਟ ਸਭ ਤੋਂ ਜ਼ਿਆਦਾ ਸਾਡੇ ਤੇ ਹੋਊਗਾ। ਹਮੇਸ਼ਾ ਹਿੰਮਤ ਦੀ ਗੱਲ ਕਰੋ, ਦੂਜੇ ਦਾ ਚੰਗਾ ਕਰਾਂਗੇ ਤਾਂ ਸਾਡਾ ਹੋਊਗਾ, ਇਹ ਸੱਚਾਈ ਹੈ। ਤੁਸੀਂ ਜੋ ਦੇ ਰਹੇ ਹੋ ਨਾ ਅੱਜ ਕਿਸੇ ਨੂੰ, ਸੱਚ ਜਾਣੋ ਉਹੀ ਵਾਪਸ ਹੋ ਕੇ ਤੁਹਾਡੇ ਕੋਲ ਮੁੜਨਾ ਹੈ। ਤੇ ਅਸੀਂ ਐਨਰਜੀ ਕੁਦਰਤ ਨੂੰ ਦੇ ਰਹੇ ਹਾਂ ਤੇ ਕੁਦਰਤ ਸਾਡਾ ਕਿਵੇਂ ਸਹੀ ਕਰ ਸਕਦੀ ਹੈ? ਤੇ ਇਹ ਕੁਛ ਨਹੀਂ ਹੁੰਦਾ।
ਜਿਹੜੀ ਅੱਜ ਦੀ ਜਨਰੇਸ਼ਨ AI ਤੇ ਚੱਲਣ ਵਾਲੀ ਜਨਰੇਸ਼ਨ ਹੈ, ਜੈਨ ਜ਼ੀ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ, ਜਿਹੜੇ ਸਭ ਕੁਝ ਹੀ ਸਾਇੰਸ ਦੇ ਉੱਤੇ ਤੇ ਸੋਸ਼ਲ ਮੀਡੀਆ ਦੇ ਉੱਤੇ ਬਲੀਵ ਕਰਨ ਵਾਲੇ ਨੇ, ਉਹ ਕਿਵੇਂ ਤੁਹਾਡੀ ਇਸ ਸਾਇੰਸ ਨੂੰ ਮੰਨਣਗੇ?
ਹਾਂ, ਦੇਖੋ, ਇਹ 101% ਸੱਚਾਈ ਆ ਕਿ ਲੋਕ ਜ਼ਿਆਦਾ ਨਾ ਐਡਵਾਂਸ ਹੋ ਕੇ ਨਾ ਸਮਝਣ ਲੱਗ ਗਿਆ ਕਿ ਕੁਝ ਵੀ ਨਹੀਂ ਹੈ। ਮੈਂ ਹੁਣ ਇੱਕ ਐਗਜ਼ਾਮਪਲ ਦਊਂਗੀ। ਜਦੋਂ ਅਸੀਂ ਬਿਮਾਰ ਹੁੰਨੇ ਆ ਨਾ ਤੇ ਅਸੀਂ ਹਸਪੀਟਲ ਜਾਂਦੇ ਆ, ਹਨਾ? ਜਦੋਂ ਅਸੀਂ ਪਰੇਸ਼ਾਨ ਹੁੰਨੇ ਆ ਨਾ, ਅਸੀਂ ਜਾਂਦੇ ਜ਼ਰੂਰ ਆ ਪਰ ਸੋਟੀਆਂ ਪੈਣ ਤੇ ਤੁਰਦੇ ਆ, ਠੀਕ? ਮੈਂ ਤੇ ਬਸ ਇੱਕੋ ਹੀ ਗੱਲ ਕਹੂੰਗੀ ਕਿ ਜੇ ਅਸੀਂ ਇਸ ਤਰ੍ਹਾਂ ਦੇ ਆ ਤਾਂ ਅਸੀਂ ਇਸ ਤਰ੍ਹਾਂ ਦੇ ਕਿਉਂ ਆ? ਕਦੇ ਇਹ ਝਾਤੀ ਮਾਰਨੀ ਚਾਹੀਦੀ ਆਪਣੇ ਅੰਦਰ ਕਿ ਜੇ ਮੇਰੇ 'ਚ ਆਹ ਚਾਰ ਕਮੀਆਂ ਨੇ ਤੇ ਚਾਰ ਖੂਬੀਆਂ ਨੇ, ਕਿਉਂ ਨੇ?